ਔਰ ਅੱਜ ਸਾਰੇ ਹੋਲੀ ਸਿਟੀ ਦੇ ਸਾਡੇ ਜਿਹੜੇ ਨਿਵਾਸੀ ਨੇ, ਸਾਡੇ ਭੈਣ, ਸਾਡੇ ਭਰਾ, ਅਸੀਂ ਸਾਰੇ ਜਣੇ ਅੱਜ ਰਲ ਕੇ ਕਾਲੀ ਜਾਗੋ ਕੱਢ ਰਹੇ ਹਾਂ।
ਨਿਕਲ ਸਿੱਧੂ ਬਾਹਰ ਵੇ, ਹੁਣ ਜਾਗੋ ਆਈਆਂ ਸ਼ਾਵਾ ਬਈ, ਹੁਣ ਜਾਗੋ।
ਕਿ ਅਵੇਅਰਨੈਸ ਦੇ ਲਈ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਇਹ ਜਿਹੜੇ ਕਾਨੂੰਨ ਹੈਗੇ ਨੇ, ਇਹ ਸਾਡੀ ਜ਼ਿੰਦਗੀ ਦੇ ਲਈ ਕਿੰਨੇ ਜ਼ਿਆਦਾ ਖਤਰਨਾਕ ਨੇ।
ਕਿਸਾਨ ਬੀਜੇਗਾ ਤੇ ਖਾਓਗੇ, ਕਿਸਾਨ ਬੀਜੇਗਾ ਤੇ ਖਾਓਗੇ, ਨਹੀਂ ਤੇ।
ਔਰ ਇਹ ਕਾਨੂੰਨ ਜਿਹੜੇ ਇਹ ਵਾਪਸ ਹੋਣੇ ਚਾਹੀਦੇ ਨੇ ਸਾਰੇ, ਔਰ ਜੋ ਕਿਸਾਨ ਚਾਹੁੰਦੇ ਨੇ ਉਹਨਾਂ ਦੀ ਗੱਲ ਪੀਐਮ ਸਾਹਿਬ ਨੂੰ ਸੁਣਨੀ ਚਾਹੀਦੀ ਆ ਔਰ ਉਹੀ ਕਾਨੂੰਨ ਬਣਾਉਣੇ ਚਾਹੀਦੇ। ਜੇ ਸਾਨੂੰ ਨਹੀਂ ਪਸੰਦ ਇਹ ਸਾਰਾ ਕੁਝ, ਅਸੀਂ ਸਾਰੇ ਜਣੇ ਵਿਰੋਧ ਕਰ ਰਹੇ ਹਾਂ ਇਸ ਚੀਜ਼ ਦਾ, ਤੇ ਸਾਡੀ ਪਸੰਦ ਦੀ ਸਰਕਾਰ, ਲੋਕਤੰਤਰ ਤਾਂ ਹੀ ਹੈ ਨਾ ਜੇ ਉਹ ਸਾਡੀ ਪਸੰਦ ਦੇ ਕਾਨੂੰਨ ਜਿਹੜੇ ਉਹਨਾਂ ਨੂੰ ਬਣਾ ਦੇਣ ਤੇ ਉਹਨਾਂ ਨੂੰ ਲਾਗੂ ਕਰ ਦੇਣ।
ਨਿਕਲ ਸਿੱਧੂ ਬਾਹਰ ਵੇ, ਹੁਣ ਜਾਗੋ ਆਈਆਂ ਸ਼ਾਵਾ ਬਈ, ਹੁਣ ਜਾਗੋ। ਜਾਗ ਸਿੱਧੂਆ ਜਾਗ ਬਈ, ਹੁਣ ਜਾਗੋ ਆਈਆਂ ਸ਼ਾਵਾ ਬਈ, ਹੁਣ ਜਾਗੋ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਹਰ ਇੱਕ ਅ, ਪੱਧਰ ਦੇ ਉੱਤੇ ਜਿਵੇਂ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ, ਸਾਨੂੰ ਸਾਰਿਆਂ ਨੂੰ ਮਿਲ ਕੇ ਪਹਿਲਾਂ ਤੇ ਕਰਨੀਆਂ ਚਾਹੀਦੀਆਂ ਭਾਰਤੀਆਂ ਨੂੰ। ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਹੈਗੀ, ਇਹ ਸਾਰੇ ਭਾਰਤੀਆਂ ਦੀ ਗੱਲ ਹੈ। ਔਰ ਜਿਹੜਾ ਵੀ ਬੰਦਾ ਜਿੱਥੇ ਵੀ ਬੈਠਾ, ਜਿਸ ਵੀ ਲੈਵਲ ਤੇ, ਜਿਸ ਵੀ ਤਰੀਕੇ ਨਾਲ ਆਪਣਾ ਰੋਸ ਜ਼ਾਹਿਰ ਕਰ ਸਕਦਾ, ਉਹਨੂੰ ਜ਼ਰੂਰ ਕਰਨਾ ਚਾਹੀਦਾ। ਔਰ ਅੱਜ ਸਾਰੇ ਹੋਲੀ ਸਿਟੀ ਦੇ ਸਾਡੇ ਜਿਹੜੇ ਨਿਵਾਸੀ ਨੇ, ਸਾਡੇ ਭੈਣ, ਸਾਡੇ ਭਰਾ, ਅਸੀਂ ਸਾਰੇ ਜਣੇ ਅੱਜ ਰਲ ਕੇ ਕਾਲੀ ਜਾਗੋ ਕੱਢ ਰਹੇ ਹਾਂ ਕਿ ਅਵੇਅਰਨੈਸ ਦੇ ਲਈ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਇਹ ਜਿਹੜੇ ਕਾਨੂੰਨ ਹੈਗੇ ਨੇ, ਇਹ ਸਾਡੀ ਜ਼ਿੰਦਗੀ ਦੇ ਲਈ ਕਿੰਨੇ ਜ਼ਿਆਦਾ ਖਤਰਨਾਕ ਨੇ ਔਰ ਇਹ ਕਾਨੂੰਨ ਜਿਹੜੇ ਇਹ ਵਾਪਸ ਹੋਣੇ ਚਾਹੀਦੇ ਨੇ ਸਾਰੇ, ਔਰ ਜੋ ਕਿਸਾਨ ਚਾਹੁੰਦੇ ਨੇ ਉਹਨਾਂ ਦੀ ਗੱਲ ਪੀਐਮ ਸਾਹਿਬ ਨੂੰ ਸੁਣਨੀ ਚਾਹੀਦੀ ਆ ਔਰ ਉਹੀ ਕਾਨੂੰਨ ਬਣਾਉਣੇ ਚਾਹੀਦੇ। ਜੇ ਸਾਨੂੰ ਨਹੀਂ ਪਸੰਦ ਇਹ ਸਾਰਾ ਕੁਝ, ਅਸੀਂ ਸਾਰੇ ਜਣੇ ਵਿਰੋਧ ਕਰ ਰਹੇ ਹਾਂ ਇਸ ਚੀਜ਼ ਦਾ, ਤੇ ਸਾਡੀ ਪਸੰਦ ਦੀ ਸਰਕਾਰ ਲੋਕਤੰਤਰ ਤਾਂ ਹੀ ਹੈ ਨਾ ਜੇ ਉਹ ਸਾਡੀ ਪਸੰਦ ਦੇ ਕਾਨੂੰਨ ਜਿਹੜੇ ਉਹਨਾਂ ਨੂੰ ਬਣਾ ਦੇਣ ਤੇ ਉਹਨਾਂ ਨੂੰ ਲਾਗੂ ਕਰ ਦੇਣ। ਜਿਹੜੀ ਭਲਾਈ ਉਹ ਸਾਡੀ ਕਰਨਾ ਚਾਹੁੰਦੇ ਆ, ਜੇ ਇਹ ਸਾਨੂੰ ਭਲਾਈ ਸਾਡੀ ਮਨਜ਼ੂਰ ਨਹੀਂ ਹੈਗੀ ਤੇ ਨਾ ਕਰਨ, ਸਾਨੂੰ ਉਹ ਭਲਾਈ ਸਾਡੀ ਕਰਨ ਨਾ ਜਿਹੜੀ ਸਾਨੂੰ ਮਨਜ਼ੂਰ ਹੈਗੀ ਆ, ਜੋ ਅਸੀਂ ਚਾਹੁੰਦੇ ਆ। ਤੇ ਕਾਨੂੰਨ ਜਿਹੜੇ ਉਹਨਾਂ ਨੂੰ ਥੋਪਣਾ ਨਹੀਂ ਚਾਹੀਦਾ, ਕਿਉਂਕਿ ਇਹ ਲੋਕਤੰਤਰ ਹੈਗਾ, ਮਾਰਸ਼ਲ ਲਾ ਤੇ ਹੈ ਨਹੀਂ ਹੈ ਕਿ ਤੁਸੀਂ ਆਪਣੇ ਅਕੋਰਡਿੰਗ ਬਣਾ ਲਓਗੇ ਸਾਰਾ ਕੁਝ। ਸੋ ਪਿਆਰ ਸਹਿਤ ਬੇਨਤੀ ਆ ਤੇ ਪ੍ਰਵਾਨ ਕਰਨੀ ਚਾਹੀਦੀ ਆ, ਤੇ ਉਹਨਾਂ ਨੂੰ ਨਹੀਂ ਸੁਣਾਈ ਦੇ ਰਿਹਾ ਇਹ ਸਾਰਾ ਕੁਝ, ਤੇ ਇਸ ਕਰਕੇ ਅਸੀਂ ਬਹੁਤ ਸਾਰੀਆਂ ਅੱਜ ਸਾਡੀਆਂ ਭੈਣਾਂ ਨੇ ਬੋਲੀਆਂ ਬਣਾਈਆਂ ਨੇ, ਬੜੇ ਗੀਤ ਬਣਾਏ ਨੇ, ਜਿਨ੍ਹਾਂ ਦੇ ਰਾਹੀਂ ਉਹ ਆਪਣੇ ਮਨ ਦੇ ਵਲਵਲੇ ਜਿਹੜੇ ਨੇ ਉਹ ਸਾਂਝੇ ਕਰਨਗੇ। ਤੇ ਇਹ ਜਾਗੋ ਜਿਹੜੀ ਅੱਜ ਅਸੀਂ ਇਹਨੂੰ ਕੱਢਾਂਗੇ ਔਰ ਇਹ ਪੂਰੀ ਸਾਡੀ ਹੋਲੀ ਸਿਟੀ ਦੇ ਵਿੱਚ ਅਸੀਂ ਘੁੰਮਾਂਗੇ ਲੈ ਕੇ, ਤਾਂ ਕਿ ਸਰਕਾਰ ਤੱਕ ਤੁਹਾਡੇ ਜ਼ਰੀਏ, ਪੱਤਰਕਾਰਾਂ ਦੇ ਜ਼ਰੀਏ ਸਾਡੀ ਆਵਾਜ਼ ਜਿਹੜੀ ਉਹ ਜਾਵੇ। ਕਿਉਂ, ਕੀ ਖਿਆਲ ਹੈ ਤੁਹਾਡਾ ਸਾਰਿਆਂ ਦਾ?
ਕਿਸ ਤਰ੍ਹਾਂ ਜਿਹੜੀ ਬੋਲੀ ਹੈ, ਕਿਹੜੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜੀ ਬੋਲੀ ਪਾ ਕੇ
ਹਾਂਜੀ, ਸਾਡੀਆਂ ਭੈਣਾਂ ਨੇ ਸਪੈਸ਼ਲ ਬੋਲੀਆਂ ਤਿਆਰ ਕਰੋ ਸ਼ੁਰੂ।
ਆਰੀ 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 ਜਾਣਾ ਦਿੱਲੀ ਨੂੰ, ਜੱਟਾ ਖਿੱਚ ਤਿਆਰੀ ਜਾਣਾ ਦਿੱਲੀ ਨੂੰ, ਜੱਟਾ ਖਿੱਚ ਤਿਆਰੀ ਜਾਣਾ ਦਿੱਲੀ ਨੂੰ,
ਜੱਟਾ ਖਿੱਚ ਤਿਆਰੀ ਜਾਣਾ ਦਿੱਲੀ ਨੂੰ।
ਤੇ ਕਿਸ ਤਰ੍ਹਾਂ ਜਿਹੜਾ ਸੰਘਰਸ਼ ਇਦਾਂ ਹੀ ਜਾਰੀ ਰਹੇਗਾ ਤੁਹਾਡਾ?
ਦੇਖੋ ਜੀ, ਇਹ ਸਾਡੇ ਭਾਰਤੀ ਕਿਸਾਨ ਯੂਨੀਅਨ ਦੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਜਿਹੜਾ ਉਹਨਾਂ ਦਾ ਪ੍ਰੋਗਰਾਮ ਹੈਗਾ, ਜਿਸ ਤਰ੍ਹਾਂ ਨਾਲ ਉਹਨਾਂ ਨੇ ਉਲੀਕਿਆ ਹੈ ਇਸ ਜੰਗ ਨੂੰ ਲੜਨ ਦੇ ਲਈ ਜਿਸ ਤਰੀਕੇ ਦੇ ਨਾਲ, ਔਰ ਅਸੀਂ ਸਾਰੇ ਜਿਹੜੇ ਭਾਰਤੀ, ਸਾਰੇ ਪੰਜਾਬੀ, ਸਾਰੇ ਭੈਣ ਭਰਾ ਉਹਨਾਂ ਦੇ ਨਾਲ ਆ। ਜਿਹੜਾ ਉਹਨਾਂ ਦਾ ਪ੍ਰੋਗਰਾਮ ਹੈਗਾ ਅਸੀਂ ਉਹਦਾ ਸਮਰਥਨ ਕਰਦੇ ਆ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਨਾਲ ਉਹਨਾਂ ਦਾ ਹੁਕਮ ਆ ਉਸੇ ਉਸੇ ਤਰ੍ਹਾਂ ਨਾਲ ਸਾਰਿਆਂ ਨੇ।
ਜੇ ਗੱਲ ਕਰੀਏ ਪੰਜਾਬੀ ਇੰਡਸਟਰੀ ਸਾਰੀ ਉੱਤੇ ਦਿੱਲੀ ਬਾਰਡਰ ਦੇ ਉੱਤੇ ਗਏ ਨੇ, ਤੁਹਾਡੇ ਵੱਲੋਂ ਵੀ ਦਿੱਲੀ ਜਾਏਗਾ?
ਜੀ ਬਿਲਕੁਲ, ਹਰਦੀਪ ਹੁਣੀ ਜਾ ਕੇ ਆਏ ਨੇ। ਪਿਛਲੇ ਦਿਨਾਂ 'ਚ ਮੈਨੂੰ ਟਾਈਫਾਈਡ ਸੀਗਾ, ਮੈਂ ਨਹੀਂ ਸੀ ਜਾ ਸਕੀ, ਪਰ ਹੁਣ ਅਸੀਂ ਪੰਜ ਤਰੀਕ ਨੂੰ ਜਾ ਰਹੇ ਹਾਂ।
ਜੋਤ ਕੌਰ ਮੇਰਾ ਨਾਮ।
ਮਨੋਜ ਜੀ, ਕੀ ਕਹਿਣਾ ਚਾਹੁੰਦੇ ਜੀ ਜਾਗੋ ਕੱਢੀ ਜਾ
ਅਸੀਂ ਜਾਗੋ ਮੋਦੀ ਨੂੰ ਜਗਾਉਣ ਵਾਸਤੇ ਕੱਢਣ ਜਾ ਰਹੇ ਹਾਂ। ਉਹ ਕਾਨੂੰਨ ਬਣਾ ਕੇ ਤੇ ਮੁੜ ਕੇ ਕੁੰਭਕਰਨ ਦੀ ਨੀਂਦੇ ਸੌਂ ਗਿਆ ਆ, ਉਸ ਨੂੰ ਜਗਾਉਣ ਵਾਸਤੇ ਜਾਗੋ ਕੱਢ ਰਹੇ ਹਾਂ।
ਇਹ ਜਾਗੋ ਕਿੱਥੋਂ ਨਿਕਲਣੀ ਤੇ ਕਿੱਥੋਂ ਤੱਕ ਜਾਏਗੀ ਜੀ?
ਹਾਂਜੀ, ਇਹ ਔਰਚਰਡ ਹੋਲੀ ਸਿਟੀ, ਸਾਰੇ ਹੋਲੀ ਸਿਟੀ ਵਿੱਚ ਅਸੀਂ ਆਊਟਰ ਬਾਉਂਡਰੀ ਸਾਰੇ ਉਹਦੇ ਵਿੱਚ ਜਿਹੜੇ ਲੋਕ ਨਹੀਂ ਵੀ ਆਏ ਉਹਨਾਂ ਨੂੰ ਵੀ ਜਗਾਉਣ ਵਾਸਤੇ ਜਾਗੋ ਕੱਢ ਰਹੇ ਹਾਂ।
ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜਾਗੋ ਦਾ ਸੰਦੇਸ਼?
ਮੋਦੀ ਨੂੰ ਕਹਿੰਦੇ ਆ ਵੀ ਜਾਗ, ਜਾਗ ਕੇ ਤੇ ਕਿਸਾਨਾਂ ਦੇ ਜਿਹੜੇ ਕਾਨੂੰਨ ਕਾਲੇ ਬਣਾਏ ਆ ਉਹਨਾਂ ਨੂੰ ਵਾਪਸ ਲੈ, ਉਹਨਾਂ ਨੂੰ ਵਾਪਸ ਕਰਨ ਵਾਸਤੇ, ਕਰਵਾਉਣ ਵਾਸਤੇ ਅਸੀਂ ਉਹਨਾਂ ਦੀ ਜਾਗੋ।
ਅਸੀਂ ਜਿਹੜੇ ਕਾਲੇ ਬਿੱਲ ਮੋਦੀ ਨੇ ਕਾਇਮ ਕੀਤੇ, ਅਸੀਂ ਉਹਨਾਂ ਨੂੰ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਕਾਲੇ ਬਿੱਲ ਵਾਪਸ ਲੈ। ਇਹ ਜਿਹੜੀਆਂ ਜ਼ਮੀਨਾਂ ਇਹਨੇ ਸਰਦਾਰੀਆਂ ਸਾਡੇ ਦਾਦਿਆਂ ਪੜਦਾਦਿਆਂ ਨੇ ਬਹੁਤ ਹੀ ਮੁਸ਼ਕਿਲ ਨਾਲ ਬਣਾਈਆਂ ਨੇ। ਅਸੀਂ ਇਹਨਾਂ ਨੂੰ ਅਸੀਂ ਆਪਣੇ ਹੱਕਾਂ ਨੂੰ ਇੱਦਾਂ ਨਹੀਂ ਜਾਣ ਦਿੰਦੇ। ਅਸੀਂ ਸਿਰਫ ਇਹੀ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਆਪਣੇ ਕਾਲੇ ਬਿੱਲ, ਆਪਣੇ ਕਾਲੇ ਕਾਨੂੰਨ ਵਾਪਸ ਲਵੇ।
ਕੀ ਕਾਰਨ ਕਿ ਕਿਉਂ ਨਹੀਂ ਵਾਪਸ ਲੈ ਰਹੇ?
ਇਹ ਤਾਂ ਜੀ ਹੁਣ ਉਹਨਾਂ ਨੂੰ ਹੀ ਪਤਾ ਹੈ ਕਿ ਕਿਉਂ ਨਹੀਂ ਵਾਪਸ ਲੈ ਰਹੇ। ਇੰਨਾ ਸੰਘਰਸ਼ ਕਰ ਰਹੇ ਆ ਸਾਡੇ ਉੱਥੇ ਜਿਹੜੇ ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਨੇ, ਕਿੰਨਾ ਸੰਘਰਸ਼ ਕਰ ਰਹੀਆਂ ਨੇ। ਉਹਨਾਂ ਨੂੰ ਇਹ ਵੇਖਣਾ ਚਾਹੀਦਾ ਆ, ਉਹਨਾਂ ਨੂੰ ਸੁੱਤੇ ਹੋਇਆਂ ਨੂੰ ਜਾਗਣਾ ਚਾਹੀਦਾ ਹੈ, ਆਪਣੇ ਕਾਲੇ ਬਿੱਲ ਵਾਪਸ ਲੈਣੇ ਚਾਹੀਦੇ।
ਨਾਮ ਕੀ ਤੁਹਾਡਾ?
ਖੁਸ਼ਪ੍ਰੀਤ।